ਫਰੈਂਡਸ ਹਾਰਸ ਕਲੱਬ ਵੱਲੋਂ ਨਸ਼ਾ ਰਹਿਤ ਸਮਾਜ ਅਤੇ ਵਾਤਾਵਰਣ ਦੀ ਸੁਰੱਖਿਆ ਦਾ ਸੁਨੇਹਾ ਲੈ ਕੇ ਅੱਜ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਕਲੱਬ ਨਾਲ ਜੁੜੇ ਨੌਜਵਾਨਾਂ ਵੱਲੋਂ ਇੱਕ ਘੋੜਿਆਂ ਦੀ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ, ਜੋ ਨਸ਼ੇ ਲਈ ਬਦਨਾਮ ਪਿੰਡ ਜੋੜਾ ਛੱਤਰਾਂ ਤੋਂ ਸ਼ੁਰੂ ਹੋਈ ਅਤੇ ਲਗਭਗ 12 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੋਈ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੀ ਹੋਈ ਮੁੜ ਜੋੜਾ ਛੱਤਰਾਂ ਵਿਖੇ ਹੀ ਖਤਮ ਹੋਈ। ਘੋੜਿਆਂ ਤੇ ਚੜ੍ਹੇ ਨੌਜਵਾਨ ਪਿੰਡ-ਪਿੰਡ ਜਾ ਕੇ ਨੌਜਵਾਨਾਂ ਨੂੰ ਨਸ਼ਾ ਛੱਡਣ ਅਤੇ ਲੋਕਾਂ ਨੂੰ ਵਾਤਾਵਰਣ ਦੀ ਸੁਰੱਖਿਆ ਵਿੱਚ ਯੋਗਦਾਨ ਪਾਉਣ ਲਈ ਪ੍ਰੇਰਿਤ ਕਰਦੇ ਨਜ਼ਰ ਆਏ। ਐਸਐਸਪੀ ਗੁਰਦਾਸਪੁਰ ਦਯਾਮਾ ਹਰੀਸ਼ ਕੁਮਾਰ ਵੀ ਨੌਜਵਾਨਾਂ ਵੱਲੋਂ ਸ਼ੁਰੂ ਕੀਤੀ ਗਈ ਇਸ ਵੱਖਰੀ ਤਰ੍ਹਾਂ ਦੀ ਮੁਹਿੰਮ ਵਿੱਚ ਸ਼ਾਮਲ ਹੋਏ। ਗੱਲਬਾਤ ਦੌਰਾਨ ਐਸਐਸਪੀ ਦਯਾਮਾ ਹਰੀਸ਼ ਕੁਮਾਰ ਨੇ ਫਰੈਂਡਸ ਹਾਰਸ ਕਲੱਬ ਦੇ ਨੌਜਵਾਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਦੱਸਿਆ ਕਿ ਨਸ਼ੇ ਲਈ ਬਦਨਾਮ ਪਿੰਡ ਜੋੜਾ ਛੱਤਰਾਂ ਵਿੱਚ ਪਿੰਡ ਨੂੰ ਗੋਦ ਲੈ ਕੇ ਪੁਲਿਸ ਵੱਲੋਂ ਵੀ ਸੈਮੀਨਾਰ ਲਗਾਉਣ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦੇ ਉਪਰਾਲੇ ਕੀਤੇ ਗਏ ਹਨ। ਹੁਣ ਇਹ ਪਿੰਡ ਨਸ਼ੇ ਦੀ ਗ੍ਰਿਫਤ ਤੋਂ ਲਗਭਗ ਨਿਕਲ ਚੁੱਕਾ ਹੈ। ਜ਼ਿਲ੍ਹਾ ਗੁਰਦਾਸਪੁਰ ਪੁਲਿਸ ਦਾ ਮੁੱਖ ਉਦੇਸ਼ ਗੁਰਦਾਸਪੁਰ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ ਹੈ, ਜਿਸ ਲਈ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਘੋੜਸਵਾਰੀ ਜਿਹੇ ਮਜ਼ੇਦਾਰ ਸ਼ੌਕ ਨੂੰ ਖੇਡ ਦੇ ਤੌਰ ਤੇ ਅਪਣਾ ਕੇ ਤੰਦਰੁਸਤ ਵੀ ਰਹਿ ਸਕਦੇ ਹਾਂ ਅਤੇ ਨਸ਼ਾ ਮੁਕਤ ਵੀ।
ਅੱਜ ਅਸੀਂ ਜੋੜਾ ਛੱਤਰਾ ਪਿੰਡ ਦੇ ਵਿੱਚ ਆਏ ਹਾਂ। ਇੱਥੇ ਫਰੈਂਡ ਹਾਰਸ ਕਲੱਬ ਜਿਹੜਾ ਹੈ, ਉਹ ਇੱਕ ਹਾਰਸ ਰਾਈਡਿੰਗ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ ਇਹਨਾਂ ਨੇ, ਜਿਸ ਦੇ ਵਿੱਚ ਕਾਫੀ ਭਾਰੀ ਤਾਦਾਦ ਦੇ ਵਿੱਚ ਯੂਥ ਜਿਹੜਾ ਉਹਨੇ ਪਾਰਟਿਸਿਪੇਟ ਕੀਤਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਬਰੀਡ ਦੇ ਜਿਹੜੇ ਹਾਰਸਸ ਹੈ, ਉਹ ਇੱਥੇ ਆਏ ਨੇ। ਅਸੀਂ ਵੀ ਇਹਦੇ ਵਿੱਚ ਪਾਰਟਿਸਿਪੇਟ ਕਰਾਂਗੇ। ਬੇਸਿਕਲੀ ਜਿਹੜੇ ਸਰਪੰਚ ਸਾਹਿਬ ਹੈਗੇ ਤੇ ਇਹ ਜਿਹੜੀ ਕਲੱਬ ਦੇ ਮੈਂਬਰਸ ਹੈ, ਇਹਨਾਂ ਦਾ ਬੜਾ ਚੰਗਾ ਉਪਰਾਲਾ ਹੈ। ਇਹ ਯੂਥ ਨੂੰ, ਕਿ ਜੋੜਾ ਛੱਤਰਾ ਅਸੀਂ ਜਾਣਦੇ ਹਾਂ ਕਿ ਜੋੜਾ ਛੱਤਰਾ ਦੇ ਵਿੱਚ ਪਹਿਲਾਂ ਨਸ਼ੇ ਦੀ ਵੀ ਪ੍ਰੋਬਲਮ ਕਾਫੀ ਸੀ। ਹੁਣ ਅਸੀਂ ਰੈਗੂਲਰਲੀ ਕੋਈ ਨਾ ਕੋਈ ਐਫਰਟ ਕਰ ਰਹੇ ਹਾਂ ਕਿ ਯੂਥ ਨੂੰ ਨਸ਼ੇ ਤੋਂ ਹਟਾ ਕਰ ਬਾਕੀ ਜਿਹੜੇ ਸਪੋਰਟ ਇਵੈਂਟ ਹੈ, ਉਹਦੇ ਵਿੱਚ ਲਾਈਏ। ਸੋ ਇਹ ਇੱਕ ਬੜਾ ਹੀ ਨਵਾਂ ਤੇ ਚੰਗਾ ਉਪਰਾਲਾ ਹੈ। ਅਸੀਂ ਦੇਖਦੇ ਹਾਂ ਕਿ ਸਾਰੇ ਇਹ ਆਪਣਾ ਪਹਿਲਾਂ ਦਾ ਜਿਹੜਾ ਇੱਕ ਟ੍ਰੈਂਡ ਰਿਹਾ ਹੈ ਕਿ ਹਮੇਸ਼ਾ ਰਾਈਡਿੰਗ ਕਰਦੇ ਹਨ, ਰੂਰਲ ਏਰੀਆ ਦੇ ਵਿੱਚ ਜ਼ਿਆਦਾ ਰਾਈਡਿੰਗ ਕਰਦੇ ਹਨ। ਤਾਂ ਇਹ ਸਾਰੇ ਸਪੋਰਟਸ ਦੇ ਵਿੱਚ ਯੂਥ ਨੂੰ ਆਉਣਾ ਚਾਹੀਦਾ ਹੈ। ਇਸ ਕਰਕੇ ਹੀ ਅਸੀਂ ਇੱਥੇ ਪਾਰਟਿਸਿਪੇਟ ਕਰ ਰਹੇ ਹਾਂ। ਇਹ ਬਹੁਤ ਹੀ ਚੰਗੀ ਪਹਿਲ ਹੈ ਤੇ ਬੜੀ ਇਨੋਵੇਟਿਵ ਹੈ, ਕਿਉਂਕਿ ਯੂਥ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਜਾ ਕੇ ਇਹੀ ਸੰਦੇਸ਼ ਦਊਗਾ, ਜਿਸ ਤਰ੍ਹਾਂ ਆਪਣੇ ਹਾਰਸਸ, ਆਪਣਾ ਪਰਿਆਵਰਨ, ਆਪਣੇ ਜਿਹੜੇ ਅਲੱਗ-ਅਲੱਗ ਵੱਖਰੇ ਕਲਚਰਲ ਇਵੈਂਟਸ ਹੁੰਦੇ ਸੀ, ਉਹ ਸਾਰੇ ਦੇ ਸਾਰੇ ਸਾਨੂੰ ਇੱਕ ਤੰਦਰੁਸਤੀ ਦੀ ਵੱਲ ਲੈ ਜਾਂਦੇ ਸੀ। ਹੁਣ ਜਿਹੜਾ ਇਹ ਨਸ਼ਾ ਤੇ ਸਿਰਿੰਜ ਜਾਂ ਬਾਕੀ ਸਾਰੀ ਚੀਜ਼ਾਂ ਹੈ, ਉਹ ਸਾਨੂੰ ਇੱਕ ਜਿਹੜਾ ਹੈ ਗਲਤ ਰਾਹ ਦਿਖਾਉਂਦੇ ਆ। ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕਰ, ਹਰ ਕਿਤੇ ਘੋੜਿਆਂ ਨੂੰ ਵੀ ਲਿਜਾ ਕਰ ਤੇ ਅਸੀਂ ਆਪ ਵੀ ਜਾਵਾਂਗੇ ਤੇ ਉੱਥੇ ਇੱਕ ਪੋਜ਼ਿਟਿਵ ਮੈਸੇਜ ਦੇਵਾਂਗੇ ਕਿ ਜਿਹੜੇ ਕਲਚਰਲ ਐਕਟੀਵਿਟੀਜ਼ ਹੈ ਜਾਂ ਆਪਣੇ ਸਪੋਰਟਸ ਐਕਟੀਵਿਟੀਜ਼ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰੀਏ, ਨਾ ਕਿ ਨਸ਼ੇ।
ਵੀਰ ਜੀ, ਮੇਰਾ ਨਾਮ ਵਰਿੰਦਰਜੀਤ ਸਿੰਘ ਗੇਂਦੀ ਜੌੜਾ ਵਾ। ਹਾਂ ਵੀਰ ਜੀ, ਅੱਜ ਹਾਰਸ ਰਾਈਡਿੰਗ ਰੱਖੀ ਹੈ ਕੋਈ 12 ਕਿਲੋਮੀਟਰ ਦੀ। ਇਹਦਾ ਮੇਨ ਉਦੇਸ਼ ਹੈ ਜੀ, ਇੱਕ ਵਾ ਬੱਚੇ ਜਿਹੜੇ ਨਸ਼ਿਆਂ ਤੋਂ ਬਚਣਗੇ, ਇਹ ਆਪਣਾ ਸ਼ੌਂਕ ਵਾ, ਸ਼ੌਂਕ ਵੀ ਹੈ, ਨਾਲ ਧੰਦਾ ਵੀ ਵਧੀਆ, ਕਮਾਈ ਵੀ ਵਧੀਆ, ਇਹ 'ਚ ਸਾਰੇ ਕੰਮ ਬਹੁਤ ਵਧੀਆ ਵਾ ਨਾਲ।
ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਇਹ ਸਰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਨ ਲਈ ਕਰ ਰਹੇ ਹਾਂ ਜੀ, ਜੋ ਅੱਜ ਕੱਲ੍ਹ ਨਸ਼ੇ ਦਿਨ ਬੋ ਦਿਨ ਵੱਧ ਰਹੇ ਆ।
ਇਹ ਸਾਡੇ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਐਸਐਸਪੀ ਦਿਆਮਾ ਹਰੀਸ਼ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਰਾਈਡ ਕੱਢ ਰਹੇ ਹਾਂ ਜੀ ਆਪਾਂ, ਹੋਰਸ ਰਾਈਡ। ਇਹ 10 ਕੁ ਕਿਲੋਮੀਟਰ ਦੀ ਰਾਈਡ ਹੈ ਜੀ, ਜੋ ਕਿ ਸਾਰੇ ਨੇੜ ਦੇ ਪਿੰਡਾਂ ਦੇ ਵਿੱਚੋਂ ਜੋੜਾ ਛਤਰਾ ਤੋਂ ਸ਼ੁਰੂ ਹੋ ਕੇ ਨੇੜਲੇ ਪਿੰਡਾਂ ਤੋਂ ਹੁੰਦੀ ਹੋਈ ਫਿਰ ਇੱਥੇ ਆ ਕੇ ਸਮਾਪਤ ਕਰਾਂਗੇ ਜੀ। ਬਾਕੀ ਮੇਨ ਸਾਡਾ ਉਦੇਸ਼ ਹੈ ਜੀ ਇੱਕ ਵਾਤਾਵਰਨ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਗੱਡੀਆਂ ਦੇ ਦੁਆਲੇ ਹੋ ਗਿਆ, ਮੋਟਰਸਾਈਕਲਾਂ ਦੇ ਦੁਆਲੇ ਹੋ ਗਿਆ ਜੀ, ਇਸ ਚੀਜ਼ਾਂ ਪੁਰਾਤਨ ਨੂੰ ਭੁੱਲੀ ਜਾਂਦੇ ਨੇ। ਬਾਕੀ ਇਹ ਸਭ ਤੋਂ ਬੈਸਟ ਐਕਸਰਸਾਈਜ਼ ਆ, ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਜਿਹੜਾ ਬੰਦਾ ਹੋਰਸ ਰਾਈਡ ਕਰਦਾ, ਉਹਦੀ ਸਾਰੀ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ। ਅੱਜ ਕੱਲ੍ਹ ਅਸੀਂ ਲੋਕ ਜਿੰਮਾਂ ਦੇ ਦੁਆਲੇ ਹੋ ਗਏ ਆ, ਫਿਰ ਬਾਅਦ ਵਿੱਚ ਜਿੰਮਾਂ 'ਚ ਬੱਚਿਆਂ ਨੂੰ ਭੇਜਦੇ, ਫਿਰ ਉੱਥੇ ਲੜਾਈਆਂ ਹੁੰਦੀਆਂ, ਗਲਤ ਸੁਸਾਇਟੀਆਂ 'ਚ ਵੀ ਪੈਂਦੇ ਆ। ਅਸੀਂ ਜਿੰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਇੱਕ ਪੁਰਾਤਨ ਚੀਜ਼ ਆ ਜੋ ਸਾਡੇ ਗੁਰੂ ਮਹਾਰਾਜ ਨੇ ਵੀ ਦਿੱਤੀ ਆ। ਇਹਦੇ ਨਾਲ ਅਸੀਂ ਵੱਡੀਆਂ ਵੱਡੀਆਂ ਜੰਗਾਂ ਫਤਿਹ ਕੀਤੀਆਂ।